ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ। ਇਹ ਵੰਗਾਂ ਮੇਰੀ ਮਾਂ ਨੇ ਚੜ੍ਹਾਈਆਂ, ਇਹ ਵੰਗਾਂ ਮੇਰੀ ਮਾਂ ਨੇ ਚੜ੍ਹਾਈਆਂ, ਰੱਖਾਂ ਕਲੇਜੇ ਲਾ ਵੰਗਾਂ ਮੋਕਲੀਆਂ। ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ। ਇਹ ਵੰਗਾਂ ਮੇਰੀ ਸੱਸ ਨੇ ਚੜ੍ਹਾਈਆਂ, ਇਹ ਵੰਗਾਂ ਮੇਰੀ ਸੱਸ ਨੇ ਚੜ੍ਹਾਈਆਂ, ਰੱਖਾਂ ਅੱਖਾਂ ਨਾਲ ਲਾ ਵੰਗਾਂ ਮੋਕਲੀਆਂ। ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ। ਨੀ ਤੂੰ ਸੁਣ ਪੁੱਤਰੇ ਦੀ ਮਾਂ, ਆਕਰੇ ਅਥਰੇ ਪੁੱਤਰੇ ਦੀ ਮਾਂ, ਆਪਣੇ ਪੁੱਤਰੇ ਨੂੰ ਸਮਝਾ, ਸਾਡੀ ਵੀਣੀ ਗਿਆ ਮਰੋੜ ਵੰਗਾਂ ਮੋਕਲੀਆਂ। ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ। ਜਦ ਮੁੱਕਰ ਗਿਆ ਮੁਕਰਾਨ, ਸਾਡੀ ਵਖਤਾਂ ਦੇ ਵਿੱਚ ਜਾਨ, ਪੱਲਾ ਛੁਡਾ ਕੇ ਨਿਕਲ ਗਿਆ। ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ, ਵੀਣੀ ਪਤਲੀ ਵੰਗਾਂ ਮੋਕਲੀਆਂ।